ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਪੰਜਾਬ ਬੁਲੇਟਿਨ ਦੇ ਵਿੱਚ ਸਵਾਗਤ ਹੈ। ਮੈਂ ਸ਼ੇਖਰ ਰਾਏ। ਖਬਰਾਂ ਦੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲੀ ਖਬਰ ਤੋਂ। akali dal ਦੇ ਪ੍ਰਧਾਨ sukhbir singh badal ਅੱਜ ਤਰਨਤਾਰਨ ਵਿਖੇ ਇੱਕ ਧੰਨਵਾਦ ਰੈਲੀ ਨੂੰ ਸੰਬੋਧਨ ਕਰਨ ਦੇ ਲਈ ਪਹੁੰਚੇ। ਇਹ ਰੈਲੀ ਤਰਨਤਾਰਨ ਉਪਚੋਣ ਤੋਂ ਬਾਅਦ ਕੀਤੀ ਗਈ ਹੈ, ਜਿੱਥੇ akali dal ਦੇ ਉਮੀਦਵਾਰ ਦੂਜੇ ਸਥਾਨ ਦੇ ਉੱਤੇ ਰਹੇ ਸਨ। ਉਹਨਾਂ ਕਿਹਾ ਕਿ ਦੁਨੀਆ ਦੇ ਕੋਨੇ-ਕੋਨੇ ਤੋਂ ਵਧਾਈਆਂ ਆ ਰਹੀਆਂ ਨੇ ਕਿ ਤੁਸੀਂ ਜਿੱਤ ਗਏ ਹੋ। ਉਹਨਾਂ ਕਿਹਾ ਕਿ ਸਾਡੀ ਲੜਾਈ aam aadmi party ਦੇ ਨਾਲ ਨਹੀਂ, ਸਗੋਂ ਪੰਜਾਬ ਪੁਲਿਸ ਤੇ akali dal ਦੇ ਵਿੱਚ ਹੈ। ਇਸ ਵਾਰ ਪੁਲਿਸ ਵਾਲੇ ਤਾਂ ਜਿੱਤ ਗਏ, ਪਰ ਜਿਨ੍ਹਾਂ ਨੇ ਪੰਗੇ ਲਏ ਨੇ ਉਹਨਾਂ ਨੂੰ ਸਮਝਣਾ ਪੈਣਾ ਕਿ ਉਹਨਾਂ ਨੇ ਕਿੰਨਾ ਵੱਡਾ ਗੁਨਾਹ ਕੀਤਾ। sukhbir singh badal ਨੇ ਸਭਾ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਇਸ ਚੋਣ ਦੌਰਾਨ akali dal ਦੀ ਲੜਾਈ aam aadmi party ਦੇ ਨਾਲ ਨਹੀਂ ਰਹੀ, ਸਗੋਂ ਪੁਲਿਸ ਵਾਲਿਆਂ ਦੇ ਨਾਲ ਰਹੀ ਹੈ। ਉਹਨਾਂ ਹੈਰਾਨੀ ਪ੍ਰਗਟਾਈ ਹੈ ਕਿ ਚੋਣ ਕਮਿਸ਼ਨ ਵੱਲੋਂ ਬਦਲੇ ਗਏ ਐਸਐਸਪੀ ਨੇ ਅਜਿਹਾ ਕੰਮ ਕੀਤਾ ਜਿਵੇਂ ਉਹ aam aadmi party ਦੀ ਜ਼ਿਲ੍ਹਾ ਪ੍ਰਧਾਨ ਹੋਵੇ। ਇਸ ਦੌਰਾਨ ਉਹਨਾਂ ਨੇ ਅਫਸਰਾਂ ਨੂੰ ਸਖਤ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜਿਨ੍ਹਾਂ ਅਫਸਰਾਂ ਨੇ ਗਲਤ ਕੰਮ ਕੀਤੇ ਨੇ, ਉਹ ਹੁਣ ਤੋਂ ਆਪਣੇ ਦਿਨ ਗਿਣਨੇ ਸ਼ੁਰੂ ਕਰ ਦੇਣ। ਉਹਨਾਂ ਦਾਅਵਾ ਕੀਤਾ ਹੈ ਕਿ ਜਿਸ ਅਫਸਰ ਨੇ ਕਾਨੂੰਨ ਤੋੜਿਆ, ਉਸ ਨੂੰ ਭੁਗਤਣਾ ਪਏਗਾ। ਉਹਨਾਂ ਕਿਹਾ ਹੈ ਕਿ ਸਭ ਦੇ ਲਈ ਕਾਨੂੰਨ ਬਰਾਬਰ ਹੈ, ਭਾਵੇਂ ਉਹਨਾਂ ਨੇ ਵਰਦੀ ਪਾਈ ਹੋਵੇ ਤੇ ਭਾਵੇਂ ਨਾ ਪਾਈ ਹੋਵੇ।
ਮੈਨੂੰ ਲੱਗਦਾ ਹਿੰਦੁਸਤਾਨ ਵਿੱਚ ਇਹੋ ਜਿਹੀਆਂ ਧੱਜੀਆਂ ਕਾਨੂੰਨ ਦੀਆਂ ਕਿਸੇ ਨੇ ਨਹੀਂ ਉਡਾਈਆਂ ਜਿੰਨੀਆਂ ਪੰਜਾਬ ਦੀ ਪੁਲਿਸ ਨੇ ਉਡਾਈਆਂ। ਮੈਂ ਪੰਜਾਬ ਪੁਲਿਸ ਨੂੰ ਬੇਨਤੀ ਕਰਨਾ ਚਾਹਣਾ, ਆ ਬਾਹਰਲੇ ਲੁਟੇਰਿਆਂ ਦੇ ਕਹਿਣ ਤੇ ਜੋ ਕੰਮ ਕਰ ਰਹੇ ਹੋ, ਬਹੁਤ ਬੁਰਾ ਕਰ ਰਹੇ ਹੋ। ਤੇ ਜਿਹੜੇ ਲੋਕ, ਜਿਹੜੇ ਅਫਸਰ ਆ ਹਿੱਸਾ ਪਾਉਣਗੇ ਤੇ ਅੱਗੇ ਪਾਉਂਦੇ ਰਹਿਣਗੇ, ਮੇਰੇ ਤੋਂ ਇੱਕ ਵਾਅਦਾ ਲੈ ਲਿਓ, ਉਹਨਾਂ ਨੂੰ ਕਾਨੂੰਨ ਦੇ ਸਾਹਮਣੇ ਆਉਣਾ ਪੈਣਾ। ਫਿਰ ਬਾਅਦ ਚ ਨਾ ਕਿਹੋ, ਕਿਉਂਕਿ ਬਾਅਦ ਚ ਅਪੋਲੋਜੀ ਨਹੀਂ ਹੋਣੀ। ਤੁਸੀਂ ਹੈਰਾਨ ਰਹੋਗੇ, ਬੱਚਿਆਂ ਨੂੰ ਅੰਦਰ ਕੀਤਾ ਜਾ ਰਿਹਾ ਹੈ। ਜਿਹੜਾ ਵਰਕਰ ਨਹੀਂ ਮਿਲ ਰਿਹਾ, ਉਹਦੀ ਘਰਵਾਲੀ ਨੂੰ ਅੰਦਰ, ਉਹਦੀ ਮਾਤਾ ਨੂੰ ਅੰਦਰ ਚੱਕ ਕੇ ਲੈ ਗਏ ਹੈ। ਇਹ ਤੋਂ ਮਾੜਾ ਕੀ ਹੋ ਸਕਦਾ ਹੈ? ਕੋਈ ਨੈਤਿਕਤਾ ਹੁੰਦੀ ਹੈ। ਤੁਸੀਂ ਜਿੱਤ ਗਏ ਹੋ, ਧੱਕੇ ਨਾਲ ਜਿੱਤ ਗਏ ਹੋ। ਜਿਹੜੀ ਤੁਹਾਡੀ ਬੁਖਲਾਹਟ ਹੈ ਦਿਖਾਉਂਦੀ ਹੈ ਕਿ ਤੁਹਾਡੇ ਦਿਲ 'ਚ ਸੈਟੀਸਫੈਕਸ਼ਨ ਨਹੀਂ ਹੋਈ ਜਿੱਤਣ ਦੀ, ਕਿਉਂਕਿ ਤੁਹਾਨੂੰ ਪਤਾ ਕਿਵੇਂ ਜਿੱਤੇ ਹੋ। ਇਸ ਕਰਕੇ ਤੁਸੀਂ ਸੋਚਦੇ ਹੋ ਕਿ ਅਕਾਲੀ ਵਰਕਰਾਂ ਦੇ ਉੱਤੇ ਅਸੀਂ ਪਰਚੇ ਦੇਵਾਂਗੇ। ਇਹਨਾਂ ਨੇ ਸਾਰੇ ਪਿੰਡਾਂ ਵਿੱਚ ਰੇਡਾਂ ਮਾਰੀਆਂ ਪਿਛਲੇ 2 ਦਿਨਾਂ 'ਚ। ਉਹਨਾਂ ਉੱਥੇ ਘਰਾਂ 'ਚੋਂ ਲੋਕਾਂ ਨੂੰ ਭਜਾਇਆ, ਲੇਡੀਜ਼ ਨੂੰ ਭਜਾਇਆ, ਬੱਚਿਆਂ ਨੂੰ ਭਜਾਇਆ। ਅਦਾਲਤ ਨੇ SHO ਨੂੰ ਝਾੜ ਪਾਈ। ਕੀ ਆ ਕੋਈ ਕਾਨੂੰਨ ਹੈ? ਬਗੈਰ ਕਿਸੇ ਚੀਜ਼ ਦੇ ਬੰਦੇ ਚੱਕੇ ਜਾਂਦੇ ਆ, FIR ਕਿਤੇ ਦੀ ਲਿਖ ਦਿੰਦੇ ਆ। ਆਹ ਤਾਂ ਐ ਮਿਸ਼ਨ ਤੇ ਲੱਗੇ ਆ ਜਿਵੇਂ ਇਹਨਾਂ ਨੇ ਪੂਰੀ ਜ਼ਿੰਦਗੀ ਰਾਜ ਕਰਨਾ। ਮੈਂ ਪੁਲਿਸ ਮੁਲਾਜ਼ਮਾਂ ਨੂੰ ਕਹਿਣਾ ਚਾਹਣਾ, ਇੱਕ ਲਿਮਿਟ ਹੈ, ਤੁਸੀਂ ਉਹ ਲਿਮਿਟ ਨਾ ਕ੍ਰਾਸ ਕਰੋ।
ਕਿਉਂਕਿ ਜੇ ਲਿਮਿਟ ਕ੍ਰਾਸ ਤੁਸੀਂ ਕਰੀ ਜਾਂਦੇ ਹੋ, ਫਿਰ ਬਾਅਦ ਚ ਐ ਨਾ ਕਿਹੋ ਕਿ ਮੁਲਾਜ਼ਮ ਨਾਲ ਜਾਂ ਪੁਲਿਸ ਦੇ ਨਾਲ ਆਹ ਕੁਝ ਕੀਤਾ ਗਿਆ।
ਤੁਹਾਨੂੰ ਦੱਸ ਦਈਏ ਕਿ ਇਸ ਧੰਨਵਾਦ ਰੈਲੀ ਦੌਰਾਨ akali dal ਨੇ ਸੁਖਵਿੰਦਰ ਕੌਰ ਨੂੰ 2027 ਦੀਆਂ ਚੋਣਾਂ ਦੇ ਲਈ ਆਪਣਾ ਉਮੀਦਵਾਰ ਐਲਾਨ ਕਰ ਦਿੱਤਾ ਹੈ। ਸੁਖਬੀਰ ਬਾਦਲ ਨੇ ਇਹ ਵੀ ਕਿਹਾ ਕਿ ਜੇਕਰ akali dal ਦੀ ਸਰਕਾਰ ਬਣਦੀ ਹੈ ਤਾਂ ਸੁਖਵਿੰਦਰ ਕੌਰ ਨੂੰ ਮੰਤਰੀ ਬਣਾਇਆ ਜਾਏਗਾ। ਉਪ ਚੋਣਾਂ ਦੇ ਵਿੱਚ ਸੁਖਵਿੰਦਰ ਕੌਰ ਰੰਧਾਵਾ ਨੇ 30,558 ਵੋਟਾਂ ਹਾਸਲ ਕੀਤੀਆਂ ਨੇ। Bureau report, Hamdard TV. Sanaur ਤੋਂ aam aadmi party ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ, ਜੋ ਕਿ ਜਬਰ ਜਨਾਹ ਦੇ ਦੋਸ਼ਾਂ ਕਰਕੇ ਸਤੰਬਰ ਮਹੀਨੇ ਤੋਂ ਫਰਾਰ ਦੱਸੇ ਜਾ ਰਹੇ ਨੇ, ਉਸ ਦਾ ਬੀਤੇ ਦਿਨ ਸੋਸ਼ਲ ਮੀਡੀਆ ਦੇ ਉੱਪਰ ਇੱਕ ਨਵਾਂ ਵੀਡੀਓ ਸਾਹਮਣੇ ਆਇਆ, ਜਿਸ ਨੇ ਸਾਰਿਆਂ ਨੂੰ ਹੈਰਾਨ ਤਾਂ ਕੀਤਾ ਹੀ, ਨਾਲ ਹੀ ਨਾਲ ਕਈ ਸਵਾਲ ਵੀ ਖੜੇ ਕਰ ਦਿੱਤੇ ਨੇ। ਦਰਅਸਲ ਹਰਮੀਤ ਸਿੰਘ ਪਠਾਨ ਮਾਜਰਾ ਆਪਣੇ ਸੋਸ਼ਲ ਮੀਡੀਆ ਉੱਪਰ ਲਾਈਵ ਆਇਆ। ਇਸ ਨਵੇਂ ਵੀਡੀਓ ਦੇ ਵਿੱਚ ਉਹ ਆਪਣੇ ਭਤੀਜੇ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਦਿੰਦਾ ਹੋਇਆ ਨਜ਼ਰ ਆਇਆ। ਇਹ ਵੀਡੀਓ ਇੱਕ ਕਾਰ ਦੇ ਵਿੱਚ ਯਾਤਰਾ ਕਰਦਿਆਂ ਫਿਲਮਾਇਆ ਗਿਆ। ਵੀਡੀਓ ਦੇ ਵਿੱਚ ਪਠਾਨ ਮਾਜਰਾ ਆਪਣੇ ਭਤੀਜੇ ਨੂੰ ਜਨਮ ਦਿਨ ਦੀਆਂ ਵਧਾਈਆਂ ਦਿੰਦੇ ਹੋਏ ਉਸ ਨੂੰ ਜਲਦੀ ਹੀ ਮੁੜ ਮਿਲਣ ਦੀ ਇੱਛਾ ਜਤਾ ਰਿਹਾ ਹੈ। ਤੁਸੀਂ ਵੀ ਦੇਖੋ ਇਹ ਪਠਾਨ ਮਾਜਰਾ ਦਾ ਨਵਾਂ ਵੀਡੀਓ।
ਆਦਲ ਕਲਵਾਣੂ ਸਾਡਾ ਭਤੀਜਾ ਅੱਜ 7 ਸਾਲ ਦਾ ਹੋ ਗਿਆ। ਮੈਂ ਉਹਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਤੇ ਮੇਰੇ ਛੋਟੇ ਵੀਰ ਰਵੀ ਨੂੰ ਤੇ ਸਮੂਹ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਾਂ ਆਦਲ ਕਲਵਾਣੂ ਦੀਆਂ ਜਨਮ ਦਿਨ ਦੀਆਂ। ਲੰਮੀ ਉਮਰ ਬਖਸ਼ੇ ਰੱਬ, ਚੜ੍ਹਦੀ ਕਲਾ ਰੱਖੇ, ਮਾਂ ਪਿਓ ਦਾ ਨਾਂ ਰੋਸ਼ਨ ਕਰੇ ਤੇ ਛੇਤੀ ਛੇਤੀ ਅਸੀਂ ਆਪਦੇ ਭਤੀਜੇ ਨੂੰ ਮਿਲੀਏ।
ਤੁਹਾਨੂੰ ਦੱਸ ਦਈਏ ਕਿ ਪਟਿਆਲਾ ਪੁਲਿਸ ਨੇ aam aadmi party ਵਿਧਾਇਕ ਪਠਾਨ ਮਾਜਰਾ ਖਿਲਾਫ ਜਬਰ ਜਨਾਹ, ਧੋਖਾਧੜੀ ਤੇ ਧਮਕਾਉਣ ਦੇ ਦੋਸ਼ ਦੇ ਵਿੱਚ 1 ਸਤੰਬਰ ਨੂੰ ਕੇਸ ਦਰਜ ਕੀਤਾ ਸੀ। ਇਹ ਕੇਸ ਜ਼ੀਰਕਪੁਰ ਆਧਾਰਿਤ ਇੱਕ ਮਹਿਲਾ ਦੀ ਸ਼ਿਕਾਇਤ ਦੇ ਉੱਤੇ ਦਰਜ ਕੀਤਾ ਗਿਆ ਸੀ। ਸੂਤਰਾਂ ਦੇ ਮੁਤਾਬਕ aam aadmi party ਵਿਧਾਇਕ ਇਸ ਵੇਲੇ ਆਸਟ੍ਰੇਲੀਆ ਦੇ ਵਿੱਚ ਹੈ। ਪਿਛਲੇ ਦਿਨੀ ਦੱਖਣੀ ਆਸਟ੍ਰੇਲੀਆ ਦੇ ਐਡੀਲੇਡ ਤੋਂ ਪਠਾਨ ਮਾਜਰਾ ਦੇ ਇੱਕ ਇੰਟਰਵਿਊ ਦਾ ਵੀਡੀਓ ਵੀ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਪਠਾਨ ਮਾਜਰਾ ਇਹ ਦਾਅਵਾ ਕਰਦਾ ਦਿਸਦਾ ਹੈ ਕਿ ਉਹ ਇਸ ਕੇਸ ਦੇ ਵਿੱਚ ਜ਼ਮਾਨਤ ਮਿਲਣ ਤੋਂ ਬਾਅਦ ਹੀ ਭਾਰਤ ਵਾਪਸ ਆਏਗਾ। Bureau report, Hamdard TV. ਅੱਜ ਪੰਜਾਬ ਰੋਡਵੇਜ ਪੀਆਰਟੀਸੀ ਅਤੇ ਪਨਬੱਸ ਵਰਕਰ ਯੂਨੀਅਨ ਵੱਲੋਂ ਦੁਪਹਿਰ 12 ਤੋਂ 5 ਵਜੇ ਤੱਕ ਹੜਤਾਲ ਰੱਖੀ ਗਈ ਸੀ, ਪਰ ਸਰਕਾਰ ਵੱਲੋਂ ਕਿਲੋਮੀਟਰ ਸਕੀਮ ਸੰਬੰਧੀ ਟੈਂਡਰ ਖੋਲ੍ਹਣ ਦਾ ਪ੍ਰੋਗਰਾਮ ਮੁਲਤਵੀ ਕਰਨ ਦੇ ਉੱਤੇ ਪੀਆਰਟੀਸੀ ਅਤੇ ਪਨਬੱਸ ਵਰਕਰ ਯੂਨੀਅਨ ਨੇ ਅਣਮਿੱਥੇ ਸਮੇਂ ਦੀ ਹੜਤਾਲ ਵੀ ਟਾਲ ਦਿੱਤੀ ਹੈ। ਉਂਝ ਟੈਂਡਰ ਖੋਲ੍ਹਣ ਦੇ ਪ੍ਰੋਗਰਾਮ ਨੂੰ ਮੁੱਖ ਰੱਖਦਿਆਂ ਪੀਆਰਟੀਸੀ ਅਤੇ ਪਨਬੱਸ ਵਰਕਰ ਯੂਨੀਅਨ ਨੇ 12 ਵਜੇ ਤੋਂ ਲੈ ਕੇ 5 ਵਜੇ ਤੱਕ ਹੜਤਾਲ ਰੱਖੀ ਸੀ। ਇਸ ਦੌਰਾਨ ਪੰਜਾਬ ਭਰ ਦੇ ਵੱਡੇ ਬੱਸ ਅੱਡਿਆਂ ਦੇ ਉੱਤੇ ਤਾਲਾਬੰਦੀ ਕਰਕੇ ਵਰਕਰਾਂ ਨੇ ਗੇਟ ਰੈਲੀਆਂ ਕੀਤੀਆਂ, ਜਿਸ ਦੌਰਾਨ ਬੱਸਾਂ ਦਾ ਚੱਕਾ ਜਾਮ ਕਰ ਦਿੱਤਾ ਗਿਆ। ਇਸ ਕਰਕੇ ਬੱਸ ਮੁਸਾਫਰਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪਿਆ। ਇਸ ਦੇ ਨਾਲ ਹੀ ਥਾਂ-ਥਾਂ ਦੇ ਉੱਤੇ ਟ੍ਰੈਫਿਕ ਜਾਮ ਹੋਣ ਦੇ ਕਾਰਨ ਰਾਹਗੀਰਾਂ ਨੂੰ ਵੀ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਯੂਨੀਅਨ ਦੇ ਸੂਬਾਈ ਬੁਲਾਰੇ ਹਰਕੇਸ਼ ਵਿੱਕੀ ਪਟਿਆਲਾ ਦਾ ਕਹਿਣਾ ਸੀ ਕਿ ਸਰਕਾਰ ਵੱਲੋਂ ਟੈਂਡਰ ਖੋਲ੍ਹਣ ਦਾ ਪ੍ਰੋਗਰਾਮ ਹੁਣ 2 ਦਸੰਬਰ ਦੇ ਉੱਤੇ ਪਾ ਦਿੱਤਾ ਗਿਆ ਹੈ, ਜਿਸ ਕਰਕੇ 5 ਵਜੇ ਤੋਂ ਬਾਅਦ ਉਹਨਾਂ ਨੇ ਹੜਤਾਲ ਵਾਪਸ ਲੈ ਲਈ ਹੈ। ਇਸੇ ਕਰਕੇ ਪੀਆਰਟੀਸੀ ਦੇ ਚੇਅਰਮੈਨ ਰਣਜੋਤ ਸਿੰਘ ਹੰਡਾਣਾ ਦੀ ਪਟਿਆਲਾ ਸਥਿਤ ਕੋਠੀ ਦਾ ਅਣਮਿੱਥੇ ਸਮੇਂ ਦੇ ਲਈ ਘਿਰਾਓ ਕਰਨ ਦਾ ਪ੍ਰੋਗਰਾਮ ਵੀ ਮੁਲਤਵੀ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਜੇਕਰ 2 ਦਸੰਬਰ ਨੂੰ ਸਰਕਾਰ ਵੱਲੋਂ ਟੈਂਡਰ ਖੋਲ੍ਹੇ ਜਾਂਦੇ ਨੇ ਤਾਂ ਪੰਜਾਬ ਭਰ ਦੇ ਵਿੱਚ ਚੱਕਾ ਜਾਮ ਕਰਕੇ ਅਣਮਿੱਥੇ ਸਮੇਂ ਦੀ ਹੜਤਾਲ ਕੀਤੀ ਜਾਏਗੀ। Bureau report, Hamdard TV. ਹਲਕਾ ਮਜੀਠਾ ਦੇ ਪਿੰਡ ਬਾਬੋਵਾਲ ਵਿੱਚ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਵਾਪਰੀ ਹੈ, ਜਿੱਥੇ 7 ਸਾਲ ਦੇ ਏਕਮਪ੍ਰੀਤ ਸਿੰਘ ਦੀ ਰਹੱਸਮਈ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। ਛੋਟੇ ਬੱਚੇ ਦੀ ਮੌਤ ਦੀ ਖਬਰ ਦੇ ਨਾਲ ਪਿੰਡ ਦੇ ਵਿੱਚ ਸੋਗ ਦਾ ਮਾਹੌਲ ਪੈਦਾ ਹੋ ਗਿਆ ਹੈ ਅਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਇਸ ਦੇ ਨਾਲ ਹੀ ਏਕਮਪ੍ਰੀਤ ਸਿੰਘ ਦੀ ਹੱਤਿਆ ਦਾ ਵੀ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਹੈ। ਪਿੰਡ ਦੇ ਮੌਜੂਦਾ ਸਰਪੰਚ ਸ਼ਮਸ਼ੇਰ ਸਿੰਘ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਤਕਰੀਬਨ 1:15 ਵਜੇ ਉਹਨਾਂ ਨੂੰ ਫੋਨ ਰਾਹੀਂ ਜਾਣਕਾਰੀ ਮਿਲੀ ਕਿ ਇੱਕ ਬੱਚਾ ਡਿੱਗਿਆ ਪਿਆ। ਮੌਕੇ ਦੇ ਉੱਤੇ ਪਹੁੰਚ ਕੇ ਉਹਨਾਂ ਨੇ ਵੇਖਿਆ ਕਿ 7 ਸਾਲ ਦਾ ਏਕਮਪ੍ਰੀਤ ਸਿੰਘ ਗੰਭੀਰ ਹਾਲਾਤ ਦੇ ਵਿੱਚ ਪਿਆ ਸੀ ਅਤੇ ਉਸ ਦੇ ਨੇੜੇ ਇੱਟਾਂ ਰੋੜੇ ਵੀ ਪਏ ਹੋਏ ਸਨ। ਸਰਪੰਚ ਨੇ ਕਿਹਾ ਕਿ ਮੌਕੇ ਦੀ ਸਥਿਤੀ ਦੇਖ ਕੇ ਪਹਿਲਾ ਸ਼ੱਕ ਹੀ ਇਹ ਹੋਇਆ ਕਿ ਬੱਚੇ ਨੂੰ ਕਿਸੇ ਨੇ ਜ਼ਖਮੀ ਕੀਤਾ ਹੋਵੇਗਾ, ਜਿਸ ਦੇ ਨਾਲ ਉਸ ਦੀ ਮੌਤ ਹੋਈ ਹੋ ਸਕਦੀ ਹੈ।
ਇਹ ਨਾ 5:15 ਵਜੇ ਮੈਨੂੰ ਫੋਨ ਆਇਆ ਕਿ ਇੱਕ ਬੱਚਾ ਵੀ ਡਿੱਗਾ ਵਾ।
ਜੀ, ਕੀ ਨਾਮ ਆ ਬੱਚੇ ਦਾ?
ਤੇ ਬੱਚੇ ਦਾ ਨਾਮ ਏਕਮਪ੍ਰੀਤ ਸਿੰਘ, ਪਿਤਾ ਦਾ ਨਾਂ ਉਹਦੇ ਪਿਤਾ ਦਾ ਨਾਂ ਹੈਗਾ ਜੀ ਧਨਵੀਰ ਸਿੰਘ।
ਜੀ।
ਤੇ ਜਦੋਂ ਅਸੀਂ ਮੌਕੇ ਤੇ ਦੇਖਿਆ ਵਾ, ਬੱਚਾ ਘਰ ਲੈ ਕੇ ਜਦੋਂ ਜਿੱਥੇ ਬੱਚੇ ਨੂੰ ਸੱਟਾਂ ਲੱਗੀਆਂ ਸੀ ਉੱਥੇ ਜਾ ਕੇ ਦੇਖਿਆ ਤੇ ਇੱਟਾਂ ਰੋੜੇ ਪਏ ਸੀ, ਕਾਫੀ ਕਾਫੀ ਖੂਨ ਨਾਲ ਲਿਬੜੇ ਸੀ। ਤੇ ਅਸੀਂ ਉਦੋਂ ਆਈਡੀਆ ਲਾ ਲਿਆ ਵੀ ਇਹ ਕਿਸੇ ਨੇ ਮਾਰਿਆ ਵਾ। ਫਿਰ ਅਸੀਂ ਉਸੇ ਵੇਲੇ ਪੁਲਿਸ ਨੂੰ ਫੋਨ ਕੀਤਾ, ਉਹ ਮੁਲਾਜ਼ਮ ਉਸੇ ਵੇਲੇ ਹਾਜ਼ਰ ਹੋਏ ਆ, ਆ ਗਏ ਵਿਚਾਰੇ, ਉਹ ਮੌਕੇ 'ਤੇ ਵੇਖਣ ਦੇ, ਕਾਰਵਾਈ ਕਰਨ ਦੇ ਆ। ਤੇ ਬੱਚੇ ਬੱਚੇ ਦੀ ਉਮਰ ਹੈਗੀ ਜੀ 7 ਸਾਲ।
ਬੱਚੇ ਦੀ ਉਮਰ ਕਿੰਨੀ ਹੈ? ਕਿੰਨੇ ਭੈਣ ਭਰਾ ਨੇ?
ਇਹ ਦੋ ਭੈਣ ਭਰਾ ਜੋ, ਇੱਕ ਭੈਣ ਆ ਤੇ ਇੱਕ ਭਰਾ ਵਾ। ਹਾਂਜੀ।
ਜੇ ਮੁਲਜ਼ਮ ਛੇਤੀ ਗ੍ਰਿਫਤਾਰ ਨਹੀਂ ਕਰਦੇ ਫਿਰ ਕੀ ਕਰੋਗੇ?
ਫਿਰ ਦੇਖੋ ਜੋ ਵੀ ਸਾਡੇ ਕੋਲ ਹੋਊ ਆਪਾਂ ਕਰਾਂਗੇ ਜੀ।
ਪਰਿਵਾਰਕ ਮੈਂਬਰਾਂ ਨੇ ਰੋ ਰੋ ਕੇ ਪੂਰੀ ਦਾਸਤਾਨ ਦੱਸੀ ਕਿ ਬੱਚਾ ਘਰ ਤੋਂ ਕੁਝ ਦੂਰ ਇੱਕ ਕੋਠੇ ਦੇ ਉੱਤੇ ਪਿੱਛੇ ਮ੍ਰਿਤਕ ਹਾਲਾਤਾਂ ਦੇ ਵਿੱਚ ਮਿਲਿਆ। ਉਹਨਾਂ ਨੇ ਖੁੱਲ੍ਹ ਕੇ ਕਿਹਾ ਕਿ ਬੱਚੇ ਨੂੰ ਮਾਰਿਆ ਗਿਆ ਅਤੇ ਉਹਨਾਂ ਨੂੰ ਇਨਸਾਫ ਚਾਹੀਦਾ।
ਮੇਰਾ ਪੋਤਰਾ ਵਾ ਜੀ।
ਤੇ ਕੀ ਗੱਲਬਾਤ ਹੋਈ ਆ?
ਕੋਈ ਮਾਰ ਦਿੱਤਾ ਜੀ ਕਿਸੇ ਨੇ, ਵੱਢ ਦਿੱਤਾ ਜੀ।
ਕੋਈ ਪਤਾ ਨਹੀਂ ਗਾ ਲੱਗਾ ਵੀ?
ਨਹੀਂ ਜੀ, ਕੁਛ ਹੜਤਾਲ ਕਰਨ ਡੇ ਸਾਹਿਬ ਨੇ।
ਤੇ ਕਿੱਦਾਂ ਪਤਾ ਲੱਗਾ ਤੁਹਾਨੂੰ ਵੀ ਕਾਕਾ ਜਿਹੜਾ?
ਮੈਂ ਜੀ ਕਣਕ ਕਿਤੇ ਬੀਜਣ ਡਿਆ, ਕਣਕ ਬੀਜਾ ਕੋਠੀ ਜਾਣੇ ਰਿਹਾ, ਟਰੈਕਟਰ ਲਾ ਕੇ ਘਰ ਹੀ ਆਇਆ ਵਾਂ। ਘਰ ਵੀ ਨਹੀਂ ਆਇਆ ਗਿਆ ਤੇ ਮੈਂ ਉੱਥੇ ਹੀ ਤੇ ਖਲੋਤਾ ਤੇ ਉਹ ਮੈਂ ਕਿਹਾ ਡਾਕਟਰ ਦੇ ਬੂਹੇ ਗਾੜੀ ਪਰ ਕੀ ਗੱਲ ਹੋ ਗਈ, ਤੇ ਡਾਕਟਰ ਵੀ ਰਿਹਾ ਇੱਥੇ ਖਲੋਤੇ ਦੋਵੇਂ ਹੀ। ਉੱਥੋਂ ਜੋ ਵੇਖਿਆ ਤੇ ਉਹ ਮੇਰੀ ਨੂੰਹ ਦੀ ਡਾਡਾ ਨਿਕਲ ਗਈ ਤੇ ਮੈਂ ਭੱਜ ਕੇ ਨੱਠ ਆਇਆ। ਮੈਂ ਕਿਹਾ ਪਤਾ ਨੀ ਕੀ ਗੱਲ ਹੋਈ ਹੈ, ਮੈਨੂੰ ਕਦੇ ਮੁੰਡਾ ਮਰ ਗਿਆ, ਮੁੰਡਾ ਮਰ ਗਿਆ।
ਮਾਮਲਾ ਇਹ ਤੇ ਜਾ ਪਤਾ ਲੱਗਾ ਸਾਨੂੰ ਤੇ ਉਧਰ ਸੜਕ ਦੇ ਕੰਧ ਦੇ ਕੋਠੇ ਦੇ ਮਗਰਲੇ ਪਾਸੇ ਮਰਿਆ ਪਿਆ।
ਜੀ, ਕੀ ਲੱਗਦਾ ਤੁਹਾਨੂੰ ਕੀ ਘਟਨਾ ਵਾਪਰੀ ਹੋਏਗੀ?
ਮਾਰਿਆ ਲੱਗਦਾ ਕਿਸੇ ਨੇ।
ਹੁਣ ਕੀ ਮੰਗ ਕਰਦੇ ਹੋ?
ਮੰਗ ਕਾਹਦੀ ਹੈ ਜੀ, ਸਾਨੂੰ ਤਾਂ ਇਹ ਹੈ ਵੀ ਜਾਇਜ਼ ਸਾਡਾ ਇਨਸਾਫ ਹੋਣਾ ਚਾਹੀਦਾ।
ਇਸ ਮਾਮਲੇ ਦੀ ਸੂਚਨਾ ਮਿਲਣ ਦੇ ਉੱਤੇ ਪੁਲਿਸ ਟੀਮ ਤੁਰੰਤ ਮੌਕੇ ਦੇ ਉੱਤੇ ਪਹੁੰਚੀ। ਪੁਲਿਸ ਅਧਿਕਾਰੀਆਂ ਨੇ ਫੈਮਿਲੀ ਦੇ ਬਿਆਨ ਦਰਜ ਕੀਤੇ ਅਤੇ ਬੱਚੇ ਦੀ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ। ਇਨਵੈਸਟੀਗੇਸ਼ਨ ਅਧਿਕਾਰੀਆਂ ਦੇ ਅਨੁਸਾਰ ਮੌਤ ਦੇ ਅਸਲੀ ਕਾਰਨ ਦਾ ਪਤਾ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਲੱਗੇਗਾ। ਅਧਿਕਾਰੀਆਂ ਨੇ ਕਿਹਾ ਕਿ ਪਰਿਵਾਰ ਵੱਲੋਂ ਹੱਤਿਆ ਦਾ ਸ਼ੱਕ ਜਤਾਇਆ ਗਿਆ।
ਅੱਜ ਹੀ ਆ ਕੁਝ ਸਮਾਂ ਪਹਿਲਾਂ ਸਾਨੂੰ ਇਤਲਾਹ ਮਿਲੀ ਸੀ ਇੱਥੇ ਏਕਮਪ੍ਰੀਤ ਸਿੰਘ ਸਾਨੂੰ ਧਰਮਵੀਰ ਸਿੰਘ, ਇਹਨਾਂ ਦੀ ਉਮਰ ਛੋਟਾ ਬੱਚਾ 7 ਸਾਲ ਆ, ਉਹਦੀ ਮੌਤ ਦੇ ਸੰਬੰਧ ਵਿੱਚ ਸਾਨੂੰ ਇੱਕ ਖਬਰ ਮਿਲੀ ਸੀ। ਇੱਥੇ ਜੋ ਇਤਲਾਹ ਮਿਲੀ ਗਿਆ, ਉਹਨਾਂ ਦੇ ਘਰ ਪਹੁੰਚੇ ਹਾਂ। ਇੱਥੇ ਜੋ ਫੈਮਿਲੀ ਦੇ ਉਹਨਾਂ ਦੇ ਸਟੇਟਮੈਂਟ ਰਿਕਾਰਡ ਕਰਕੇ ਤੇ ਬੋਡੀ ਨੂੰ ਕਬਜ਼ੇ ਵਿੱਚ ਲੈ ਕੇ ਜਿਹੜੀ ਫਰਦਰ ਇਨਵੈਸਟੀਗੇਸ਼ਨ ਸਟਾਰਟ ਕੀਤੀ ਗਈ ਆ। ਜੋ ਵੀ ਅੱਗੇ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਪੁਲਿਸ ਨੇ ਇਹ ਵੀ ਕਿਹਾ ਕਿ ਜਿਸ ਵੀ ਵਿਅਕਤੀ ਦੀ ਭੂਮਿਕਾ ਇਸ ਘਟਨਾ ਦੇ ਵਿੱਚ ਸਾਹਮਣੇ ਆਏਗੀ, ਉਸ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਫਿਲਹਾਲ ਪਿੰਡ ਦੇ ਵਿੱਚ ਡਰ ਦਾ ਮਾਹੌਲ ਅਤੇ ਤਣਾਅ ਦਾ ਮਾਹੌਲ ਬਣਿਆ ਹੋਇਆ ਅਤੇ ਲੋਕ ਇਨਸਾਫ ਦੀ ਉਮੀਦ ਕਰ ਰਹੇ ਨੇ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, Hamdard TV। Aam Aadmi Party ਦੇ ਚੀਫ ਸਪੋਕਸਪਰਸਨ ਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ narendra modi ਨੂੰ ਇੱਕ ਵਿਸਥਾਰਪੂਰਵਕ ਪੱਤਰ ਭੇਜਿਆ ਗਿਆ, ਜਿਸ ਦੇ ਵਿੱਚ ਉਹਨਾਂ ਬਾਰਡਰ ਏਰੀਆ ਡਿਵੈਲਪਮੈਂਟ ਪ੍ਰੋਗਰਾਮ ਨੂੰ ਤੁਰੰਤ ਮੁੜ ਤੋਂ ਸ਼ੁਰੂ ਕਰਨ ਦੀ ਮੰਗ ਕੀਤੀ ਹੈ ਅਤੇ ਇਸ ਸਾਲ ਆਏ ਭਾਰੀ ਹੜ੍ਹਾਂ ਮਗਰੋਂ ਸਰਹੱਦੀ ਪਿੰਡਾਂ ਦੇ ਤਬਾਹ ਹੋਏ ਬੁਨਿਆਦੀ ਢਾਂਚੇ ਬਾਰੇ ਵੀ ਜਾਣਕਾਰੀ ਦਿੱਤੀ ਹੈ। ਬਾਰਡਰ ਏਰੀਆ ਡਿਵੈਲਪਮੈਂਟ ਪ੍ਰੋਗਰਾਮ ਦੀ ਗੱਲ ਕੀਤੀ ਜਾਵੇ ਤਾਂ ਇਹ ਸਕੀਮ ਸਾਲ 2014 ਤੋਂ ਸਾਲ 2019 ਤੱਕ ਪੂਰੇ ਦੇਸ਼ ਦੇ ਸਾਰੇ ਬਾਰਡਰ ਜ਼ਿਲ੍ਹਿਆਂ ਦੇ ਵਿੱਚ ਲਾਗੂ ਰਹੀ ਸੀ, ਪਰ ਬਾਅਦ ਦੇ ਵਿੱਚ ਇਸ ਦੇ ਫੰਡ ਬਿਨਾਂ ਕਿਸੇ ਕਾਰਨ ਦੇ ਬੰਦ ਕਰ ਦਿੱਤੇ ਗਏ, ਜਿਸ ਦੇ ਨਾਲ ਸਰਹੱਦੀ ਇਲਾਕਿਆਂ ਦਾ ਕਾਫੀ ਨੁਕਸਾਨ ਹੋਇਆ। ਇਸ ਸੰਬੰਧੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਭਾਰੀ ਹੜ੍ਹਾਂ ਨੇ ਪਿੰਡਾਂ ਦੇ ਬੁਨਿਆਦੀ ਢਾਂਚੇ ਨੂੰ ਤਬਾਹ ਕਰ ਦਿੱਤਾ ਹੈ। ਸਕੂਲਾਂ ਦੀਆਂ ਇਮਾਰਤਾਂ ਟੁੱਟ ਗਈਆਂ ਨੇ, ਗਲੀਆਂ ਸੜਕਾਂ ਚੋਂਗੀਆਂ ਨੇ ਅਤੇ ਰਾਵੀ ਦਰਿਆ ਦੇ ਕਿਨਾਰੇ ਪਿਆ ਪੂਰਾ ਖੇਤਰ ਬੇਹੱਦ ਪ੍ਰਭਾਵਿਤ ਹੋਇਆ।
ਪੁਰਾ ਜੀ, ਪੱਟੀ ਸਾਹਿਬ, ਸਾਡੇ ਮੀਡੀਆ ਦੇ ਮਾਝੇ ਦੇ ਇੰਚਾਰਜ ਔਰ ਬਾਰਡਰ ਏਰੀਏ ਦੇ ਸਾਡੇ ਸਾਰੇ ਸਰਪੰਚ ਸਾਹਿਬ ਜਿਹੜੇ ਖੜੇ ਆ, ਜਿਹੜੇ ਬਿਲਕੁਲ ਬਾਰਡਰ ਦੇ ਉੱਤੇ ਰਹਿੰਦੇ ਆ ਔਰ ਜਿਨ੍ਹਾਂ ਦਾ ਐਤਕਾਂ ਹੜ੍ਹਾਂ ਦੇ ਵਿੱਚ ਬਹੁਤ ਨੁਕਸਾਨ ਹੋਇਆ। ਇੱਕ ਸੈਂਟਰ ਗੌਰਮੈਂਟ ਦਾ ਜਿਹੜਾ ਬਹੁਤ ਪੁਰਾਣਾ ਪ੍ਰੋਗਰਾਮ ਸੀ, border area development programme BADP, ਇਹਦੇ ਇੱਕ ਫੰਡ ਜਿਹੜੇ ਆ ਉਹ ਬਾਰਡਰ ਏਰੀਏ ਦੇ ਡਿਵੈਲਪਮੈਂਟ ਵਾਸਤੇ ਆਉਂਦੇ ਸੀਗੇ। ਉਹ ਫੰਡ 19 ਤੋਂ ਬਾਅਦ ਉਹ ਬੰਦ ਹੋ ਗਏ ਸਾਰੇ ਦੇਸ਼ ਦੇ ਵਿੱਚ। ਸਾਰੇ ਦੇਸ਼ ਦੇ ਵਿੱਚ ਜਿਹੜੇ ਬਾਰਡਰ ਦੇ ਉੱਤੇ ਜ਼ਿਲ੍ਹੇ ਪੈਂਦੇ ਸੀ, ਬਾਰਡਰ ਦੇ ਉੱਤੇ ਜਿਹੜੇ ਇਲਾਕੇ ਪੈਂਦੇ ਸੀਗੇ, ਉੱਥੋਂ ਦੀ ਡਿਵੈਲਪਮੈਂਟ ਵਾਸਤੇ ਸੈਂਟਰ ਗੌਰਮੈਂਟ ਉਹ ਪੈਸੇ ਦਿੰਦੀ ਸੀਗੀ, ਪਰ ਉਹ ਬੰਦ ਹੋ ਗਏ।
ਅਸੀਂ ਅਜਨਾਲੇ ਬਾਰਡਰ ਤੇ ਰਹਿੰਦੇ ਹਾਂ। ਹੜ੍ਹ ਆਏ, ਸਾਡਾ ਬਹੁਤ ਨੁਕਸਾਨ ਹੋਇਆ। ਹੁਣ ਤੱਕ ਜਿੰਨੀ ਸਾਡੀ ਨੁਕਸਾਨ ਦੀ ਪੂਰਤੀ ਹੈ, ਉਹ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕਰ ਰਹੇ ਆ, ਪਰ ਸੈਂਟਰ ਗਵਰਨਮੈਂਟ ਵੱਲੋਂ ਸਾਨੂੰ ਕੋਈ ਮਦਦ ਨਹੀਂ ਆ ਰਹੀ ਕਰ ਰਹੀ। ਸੋ ਅੱਜ ਅਸੀਂ ਇੱਕ ਚਿੱਠੀ ਜਿਹੜੀ ਪ੍ਰਧਾਨ ਮੰਤਰੀ ਸਾਹਿਬ ਨੂੰ ਲਿਖੀ ਹੈ ਔਰ ਉਹਦੀ ਇੱਕ ਕਾਪੀ ਜਿਹੜੀ ਹੈ ਉਹ ਗ੍ਰਹਿ ਮੰਤਰੀ ਜੀ ਨੂੰ ਭੇਜੀ ਹੈ, ਇੱਕ ਕਾਪੀ ਪੰਜਾਬ ਦੇ ਗਵਰਨਰ ਸਾਹਿਬ ਨੂੰ ਭੇਜੀ ਹੈ ਕਿ ਇਹ ਜਿਹੜਾ ਫੰਡ ਹੈ, ਇਹ ਜਿਹੜਾ BADP fund ਹੈ, ਇਹਨੂੰ ਤੁਰੰਤ ਜਿਹੜਾ ਉਹ ਫਿਰ ਤੋਂ ਚਾਲੂ ਕੀਤਾ ਜਾਵੇ ਔਰ ਸਾਰੇ, ਅਸੀਂ ਤਾਂ ਕਹਿੰਦੇ ਸਾਰੇ ਦੇਸ਼ 'ਚ ਬਾਰਡਰ ਦੇ ਲੋਕਾਂ ਨੂੰ ਇਹ ਸਹੂਲਤ ਜਿਹੜੀ ਦਿੱਤੀ ਜਾਵੇ ਤੇ ਖਾਸ ਤੌਰ ਤੇ ਜਿਹੜੇ ਅਸੀਂ ਹੜ੍ਹ ਪੀੜਤ ਹੈ, ਖਾਸ ਤੌਰ ਤੇ ਸਾਡੇ ਇਲਾਕੇ ਜਿਹੜੇ ਆ।
ਬਾਲੀਵੁੱਡ ਦੇ ਦਿੱਗਜ ਅਦਾਕਾਰ ਧਰਮਿੰਦਰ ਦੀ ਸਿਹਤ ਦੇ ਵਿੱਚ ਹੌਲੀ-ਹੌਲੀ ਸੁਧਾਰ ਦੇਖਣ ਨੂੰ ਮਿਲ ਰਿਹਾ ਹੈ। ਪਰਿਵਾਰ ਅਤੇ ਮੈਡੀਕਲ ਟੀਮ ਵੱਲੋਂ ਵੀ ਧਰਮਿੰਦਰ ਦੀ ਪੂਰੀ ਦੇਖਭਾਲ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਧਰਮਿੰਦਰ ਦੇ ਪ੍ਰਸ਼ੰਸਕ ਵੀ ਉਸ ਦੀ ਜਲਦੀ ਸਿਹਤਯਾਬੀ ਦੇ ਲਈ ਪ੍ਰਾਰਥਨਾਵਾਂ ਕਰ ਰਹੇ ਨੇ ਅਤੇ ਸਭ ਨੂੰ ਯਕੀਨ ਹੈ ਕਿ 8 ਦਸੰਬਰ 2025 ਨੂੰ ਧਰਮਿੰਦਰ ਆਪਣੇ ਪਰਿਵਾਰ ਦੇ ਨਾਲ ਆਪਣਾ 90ਵਾਂ ਜਨਮ ਦਿਨ ਬੜੀ ਹੀ ਧੂਮਧਾਮ ਦੇ ਨਾਲ ਮਨਾਉਣ ਵਾਲੇ ਨੇ। ਇਸੇ ਦੌਰਾਨ ਬਾਲੀਵੁੱਡ ਅਦਾਕਾਰ ਸ਼ਤਰੂਘਨ ਸਿਨਹਾ ਆਪਣੀ ਪਤਨੀ ਪੂਨਮ ਸਿਨਹਾ ਦੇ ਨਾਲ ਧਰਮਿੰਦਰ ਦਾ ਹਾਲਚਾਲ ਪੁੱਛਣ ਦੇ ਲਈ ਉਹਨਾਂ ਦੀ ਪਤਨੀ ਹੇਮਾ ਮਾਲਿਨੀ ਨੂੰ ਮਿਲਣ ਲਈ ਪਹੁੰਚੇ। ਇਸ ਸਮੇਂ ਦੀਆਂ ਤਸਵੀਰਾਂ ਵੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ। ਬਾਲੀਵੁੱਡ ਦੇ ਦਿੱਗਜ ਅਦਾਕਾਰ ਧਰਮਿੰਦਰ ਦੇ ਲਈ ਉਹਨਾਂ ਦੇ ਪਰਿਵਾਰ, ਦੋਸਤਾਂ, ਮਿੱਤਰਾਂ ਅਤੇ ਫੈਨਸ ਦੀਆਂ ਦੁਆਵਾਂ ਕੰਮ ਆ ਰਹੀਆਂ ਨੇ। ਉਹਨਾਂ ਦੀ ਹਾਲਤ ਦੇ ਵਿੱਚ ਕਾਫੀ ਸੁਧਾਰ ਦੇਖਣ ਨੂੰ ਮਿਲ ਰਿਹਾ ਹੈ। ਬੀਤੇ ਦਿਨ ਬਾਲੀਵੁੱਡ ਅਦਾਕਾਰ ਸ਼ਤਰੂਘਨ ਸਿਨਹਾ ਅਤੇ ਉਹਨਾਂ ਦੀ ਪਤਨੀ ਧਰਮਿੰਦਰ ਦੀ ਸਿਹਤ ਦਾ ਪਤਾ ਲੈਣ ਦੇ ਲਈ ਹੇਮਾ ਮਾਲਿਨੀ ਨੂੰ ਮਿਲਣ ਦੇ ਲਈ ਉਹਨਾਂ ਦੇ ਘਰ ਪਹੁੰਚੇ। ਸ਼ਤਰੂਘਨ ਸਿਨਹਾ ਨੇ ਇਸ ਮੁਲਾਕਾਤ ਦੀ ਫੋਟੋ ਆਪਣੇ ਸੋਸ਼ਲ ਮੀਡੀਆ ਅਕਾਊਂਟ X ਦੇ ਉੱਤੇ ਸਾਂਝੀ ਕੀਤੀ ਅਤੇ ਲਿਖਿਆ, ਆਪਣੀ ਪਤਨੀ ਪੂਨਮ ਦੇ ਨਾਲ ਮੈਂ ਆਪਣੇ ਪਿਆਰੇ ਪਰਿਵਾਰਕ ਦੋਸਤ ਅਤੇ ਸਭ ਤੋਂ ਵਧੀਆ ਇਨਸਾਨ ਵਿੱਚੋਂ ਇੱਕ, ਇੱਕ ਮਹਾਨ ਸਟਾਰ, ਇੱਕ ਸ਼ਾਨਦਾਰ ਕਲਾਕਾਰ, ਇੱਕ ਯੋਗ ਸੰਸਦ ਮੈਂਬਰ ਹੇਮਾ ਮਾਲਿਨੀ ਨੂੰ ਮਿਲਣ ਦੇ ਲਈ ਗਿਆ। ਧਰਮਿੰਦਰ ਦੀ ਸਿਹਤ ਬਾਰੇ ਪੁੱਛਗਿੱਛ ਕੀਤੀ ਅਤੇ ਉਸ ਦੀ ਚੰਗੀ ਸਿਹਤ ਦੀ ਕਾਮਨਾ ਕਰਨ ਦੇ ਲਈ ਸਾਡੀਆਂ ਪ੍ਰਾਰਥਨਾਵਾਂ ਉਸ ਦੇ ਨਾਲ ਨੇ। ਅਸੀਂ ਹੇਮਾ ਮਾਲਿਨੀ ਦੇ ਪਤੀ, ਸਾਡੇ ਵੱਡੇ ਭਰਾ ਅਤੇ ਪਰਿਵਾਰ ਦੀ ਸਿਹਤ ਬਾਰੇ ਵੀ ਪੁੱਛਿਆ। ਅਦਾਕਾਰ ਨੇ ਆਪਣੀ ਮੁਲਾਕਾਤ ਦੀਆਂ ਦੋ ਫੋਟੋਆਂ ਸਾਂਝੀਆਂ ਕੀਤੀਆਂ। ਇਹਨਾਂ ਫੋਟੋਆਂ ਦੇ ਵਿੱਚ ਹੇਮਾ ਮਾਲਿਨੀ ਮੁਸਕਰਾਉਂਦੀ ਹੋਈ ਅਤੇ ਆਰਾਮਦਾਇਕ ਦਿਖਾਈ ਦੇ ਰਹੀ ਹੈ, ਜਿਸ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਧਰਮਿੰਦਰ ਪਹਿਲਾਂ ਨਾਲੋਂ ਬਿਹਤਰ ਸਿਹਤ ਦੇ ਵਿੱਚ ਨੇ। ਤੁਹਾਨੂੰ ਦੱਸ ਦਈਏ ਕਿ ਪੂਰੇ ਪਰਿਵਾਰ ਨੂੰ ਇਹ ਯਕੀਨ ਹੈ ਕਿ ਧਰਮਿੰਦਰ 8 ਦਸੰਬਰ 2025 ਨੂੰ ਆਪਣੇ ਪਰਿਵਾਰ ਦੇ ਨਾਲ ਆਪਣਾ 90ਵਾਂ ਜਨਮ ਦਿਨ ਬੜੀ ਹੀ ਧੂਮਧਾਮ ਦੇ ਨਾਲ ਮਨਾਉਣਗੇ। ਦਿਓਲ ਪਰਿਵਾਰ ਨੇ ਇਸ ਖਾਸ ਮੌਕੇ ਦੀਆਂ ਤਿਆਰੀਆਂ ਵੀ ਸ਼ੁਰੂ ਕਰ ਦਿੱਤੀਆਂ ਨੇ। ਉਹਨਾਂ ਦੇ ਪ੍ਰਸ਼ੰਸਕ ਵੀ ਉਹਨਾਂ ਨੂੰ ਠੀਕ ਹੁੰਦਿਆਂ ਦੇਖਣਾ ਚਾਹੁੰਦੇ ਨੇ ਅਤੇ ਮੁਸਕਰਾਉਂਦੇ ਹੋਏ ਸਟੇਜ ਦੇ ਉੱਤੇ ਵਾਪਸ ਆਉਣ ਦੇ ਲਈ ਉਹਨਾਂ ਨੂੰ ਦੇਖਣ ਦੇ ਲਈ ਉਤਸੁਕ ਨੇ। ਬਾਲੀਵੁੱਡ ਦੇ ਹੀ ਮੈਨ ਵਜੋਂ ਜਾਣੇ ਜਾਂਦੇ ਧਰਮਿੰਦਰ ਦੀ ਇਸ ਸਾਲ ਇੱਕ ਵੱਡੀ ਫਿਲਮ ਰਿਲੀਜ਼ ਹੋਣ ਵਾਲੀ ਹੈ, ਜੋ ਕਿ ਇਸ ਜਸ਼ਨ ਨੂੰ ਦੋਹਰਾ ਜਸ਼ਨ ਬਣਾ ਦੇਗੀ।
ਧਰਮਿੰਦਰ ਨੂੰ ਅਕਤੂਬਰ ਦੇ ਵਿੱਚ ਸਾਹ ਲੈਣ ਦੇ ਵਿੱਚ ਤਕਲੀਫ ਹੋਣ ਦੀ ਸ਼ਿਕਾਇਤ ਤੋਂ ਬਾਅਦ ਮੁੰਬਈ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ, ਪਰ ਹੁਣ ਉਹ ਆਪਣੇ ਜੂਹੂ ਸਥਿਤ ਘਰ ਦੇ ਵਿੱਚ ਡਾਕਟਰਾਂ ਦੀ ਨਿਗਰਾਨੀ ਹੇਠ ਨੇ ਅਤੇ ਦਿਨੋ ਦਿਨ ਬਿਹਤਰ ਮਹਿਸੂਸ ਵੀ ਕਰ ਰਹੇ ਨੇ। ਉਹਨਾਂ ਦੀ ਪਤਨੀ ਹਿਮਾ ਮਾਲਿਨੀ ਅਤੇ ਕਰੀਬੀ ਦੋਸਤ ਸਲਮਾਨ ਖਾਨ ਅਤੇ ਅਮਿਤਾਭ ਬੱਚਨ ਵੀ ਉਹਨਾਂ ਦੀ ਜਲਦੀ ਸਿਹਤਯਾਬੀ ਦੇ ਲਈ ਪ੍ਰਾਰਥਨਾ ਕਰ ਰਹੇ ਨੇ। ਧਰਮਿੰਦਰ ਅਗਲੀ ਵਾਰ ਅਮਿਤਾਭ ਬੱਚਨ ਦੇ ਦੋਹਤੇ ਅਗਸਤਿਆ ਨੰਦਾ ਦੀ ਫਿਲਮ 21 ਦੇ ਵਿੱਚ ਨਜ਼ਰ ਆਉਣਗੇ, ਜੋ ਕਿ 25 ਦਸੰਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ। Bureau report, Hamdard TV. Pakistani ਗਾਇਕ ਤਲਹਾ ਅੰਜੁਮ ਨੇ ਲਹਿਰਾਇਆ ਤਿਰੰਗਾ। ਭਾਰਤ ਦਾ ਝੰਡਾ ਲਹਿਰਾਉਣ ਕਾਰਨ ਛਿੜ ਗਿਆ ਵੱਡਾ ਵਿਵਾਦ। ਗਾਇਕ ਨੇ ਸੋਸ਼ਲ ਮੀਡੀਆ ਦੇ ਉੱਤੇ ਆਪਣੀ ਨਾਰਾਜ਼ਗੀ ਕੀਤੀ ਜ਼ਾਹਿਰ। ਕਿਹਾ, ਉਰਦੂ ਰੈਪ ਸਰਹੱਦਾਂ ਤੋਂ ਪਰੇ ਸੀ, ਹੈ ਅਤੇ ਹਮੇਸ਼ਾ ਰਹੇਗਾ। ਪਾਕਿਸਤਾਨੀ ਗਾਇਕ ਤਲਹਾ ਅੰਜੁਮ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਉਹ ਆਪਣੇ ਨੇਪਾਲ ਦੇ ਇੱਕ ਸੰਗੀਤ ਸਮਾਰੋਹ ਦੌਰਾਨ ਭਾਰਤ ਦਾ ਝੰਡਾ ਯਾਨੀ ਕਿ ਤਿਰੰਗਾ ਲਹਿਰਾਂਦਾ ਹੋਇਆ ਦਿਖਾਈ ਦਿੱਤਾ ਹੈ। ਇੱਕ ਪਾਕਿਸਤਾਨੀ ਕਲਾਕਾਰ ਹੋਣ ਦੇ ਬਾਵਜੂਦ ਜਦੋਂ ਉਸ ਵੱਲੋਂ ਭਾਰਤੀ ਝੰਡਾ ਲਹਿਰਾਇਆ ਗਿਆ ਤਾਂ ਇਸ ਗੱਲ ਦਾ ਵੱਡਾ ਵਿਵਾਦ ਖੜਾ ਹੋ ਗਿਆ। ਉਸ ਦੇ ਪਾਕਿਸਤਾਨੀ ਪ੍ਰਸ਼ੰਸਕ ਉਸ ਤੋਂ ਨਾਰਾਜ਼ ਹੋ ਗਏ ਨੇ। ਇਸ ਵਿਰੋਧ ਨੂੰ ਦੇਖਦੇ ਹੋਏ ਗਾਇਕ ਤਲਹਾ ਅੰਜੁਮ ਨੇ ਵੀ ਆਪਣੀ ਭੜਾਸ ਸੋਸ਼ਲ ਮੀਡੀਆ ਦੇ ਪੋਸਟ ਦੇ ਰਾਹੀਂ ਕੱਢੀ ਹੈ ਅਤੇ ਕਿਹਾ ਕਿ ਜੇਕਰ ਭਾਰਤੀ ਝੰਡਾ ਲਹਿਰਾਉਣ ਦੇ ਨਾਲ ਵਿਵਾਦ ਪੈਦਾ ਹੁੰਦਾ ਹੈ ਤਾਂ ਅਜਿਹਾ ਹੋਵੇ, ਮੈਂ ਅਜਿਹਾ ਹੀ ਕਰਾਂਗਾ। ਤੁਸੀਂ ਵੀ ਦੇਖੋ ਉਹ ਵੀਡੀਓ ਜਿਸ ਦੇ ਵਿੱਚ ਇਸ ਪਾਕਿਸਤਾਨੀ ਗਾਇਕ ਵੱਲੋਂ ਭਾਰਤੀ ਝੰਡਾ ਲਹਿਰਾਇਆ ਗਿਆ। ਇਹ ਵੀਡੀਓ ਪਾਕਿਸਤਾਨ ਦੇ ਮਸ਼ਹੂਰ ਗਾਇਕ ਅਤੇ ਰੈਪਰ ਤਲਹਾ ਅੰਜੁਮ ਦੇ ਹਾਲ ਹੀ ਦੇ ਨੇਪਾਲ ਦੇ ਵਿੱਚ ਹੋਏ ਸੰਗੀਤ ਸਮਾਰੋਹ ਦਾ ਹੈ। ਸਮਾਰੋਹ ਦੌਰਾਨ ਗਾਇਕ ਨੇ ਸਟੇਜ ਦੇ ਉੱਤੇ ਭਾਰਤੀ ਝੰਡਾ ਲਹਿਰਾਇਆ, ਜਿਸ ਦੇ ਨਾਲ ਉਸ ਦੇ ਪਾਕਿਸਤਾਨੀ ਪ੍ਰਸ਼ੰਸਕ ਨਾਰਾਜ਼ ਹੋ ਗਏ। ਜਿਵੇਂ ਹੀ ਇਹ ਵਿਵਾਦ ਵਧਿਆ, ਗਾਇਕ ਨੇ ਖੁਦ ਸੋਸ਼ਲ ਮੀਡੀਆ ਦੇ ਉੱਤੇ ਆਪਣੀ ਨਾਰਾਜ਼ਗੀ ਜ਼ਾਹਿਰ ਕਰਦੇ ਹੋਏ ਕਿਹਾ ਕਿ ਉਸ ਦੀ ਕਲਾ ਦੀ ਕੋਈ ਸੀਮਾ ਨਹੀਂ ਹੈ। ਤਲਹਾ ਅੰਜੁਮ ਨੇ ਆਪਣੇ ਅਧਿਕਾਰਤ ਐਕਸ ਅਕਾਊਂਟ ਦੇ ਉੱਤੇ ਲਿਖਿਆ, ਮੇਰੇ ਦਿਲ ਵਿੱਚ ਨਫ਼ਰਤ ਲਈ ਕੋਈ ਥਾਂ ਨਹੀਂ ਹੈ। ਮੇਰੀ ਕਲਾ ਦੀ ਕੋਈ ਸੀਮਾ ਨਹੀਂ ਹੈ। ਜੇਕਰ ਮੇਰੇ ਭਾਰਤੀ ਝੰਡਾ ਲਹਿਰਾਉਣ ਦੇ ਨਾਲ ਵਿਵਾਦ ਪੈਦਾ ਹੁੰਦਾ ਹੈ ਤਾਂ ਅਜਿਹਾ ਹੋਵੇ, ਮੈਂ ਕਿਸੇ ਵੀ ਤਰ੍ਹਾਂ ਅਜਿਹਾ ਕਰਾਂਗਾ। ਮੈਨੂੰ ਮੀਡੀਆ, ਜੰਗ ਭੜਕਾਉਣ ਵਾਲੀਆਂ ਸਰਕਾਰਾਂ ਅਤੇ ਉਹਨਾਂ ਦੇ ਪ੍ਰਚਾਰ ਦੀ ਕੋਈ ਪਰਵਾਹ ਨਹੀਂ ਹੈ। ਉਰਦੂ ਰੈਪ ਸਰਹੱਦਾਂ ਤੋਂ ਪਰੇ ਸੀ, ਹੈ ਅਤੇ ਹਮੇਸ਼ਾ ਰਹੇਗਾ। ਗਾਇਕ ਤਲਹਾ ਅੰਜੁਮ ਨੇ ਆਪਣੀ ਪੋਸਟ ਦੇ ਵਿੱਚ ਭਾਰਤੀ ਅਤੇ ਪਾਕਿਸਤਾਨ ਝੰਡਿਆਂ ਦੀ ਇਕੱਠਿਆਂ ਵਰਤੋਂ ਕੀਤੀ ਹੈ। ਵਿਵਾਦ ਦਾ ਕਾਰਨ ਕੀ ਹੈ, ਆਓ ਤੁਹਾਨੂੰ ਉਸ ਉੱਪਰ ਵੀ ਵਿਸਥਾਰ ਦੇ ਨਾਲ ਜਾਣਕਾਰੀ ਦੇ ਦਿੰਦੇ ਹਾਂ। ਤਲਹਾ ਅੰਜੁਮ ਨੇ 16 ਨਵੰਬਰ ਨੂੰ ਨੇਪਾਲ ਦੇ ਵਿੱਚ ਸੰਗੀਤ ਸਮਾਰੋਹ ਕੀਤਾ। ਉਹ ਸਟੇਜ ਦੇ ਉੱਤੇ ਰੈਪ ਕਰ ਰਿਹਾ ਸੀ ਜਦੋਂ ਭੀੜ ਦੇ ਵਿੱਚ ਇੱਕ ਪ੍ਰਸ਼ੰਸਕ ਨੇ ਉਸ ਦੇ ਉੱਤੇ ਤਿਰੰਗਾ ਝੰਡਾ ਸੁੱਟ ਦਿੱਤਾ। ਤਲਹਾ ਨੇ ਤਿਰੰਗਾ ਆਪਣੇ ਗਲੇ ਦੇ ਵਿੱਚ ਲਪੇਟਿਆ ਅਤੇ ਗਾਣਾ ਜਾਰੀ ਰੱਖਿਆ। ਉਸ ਨੇ ਲਗਾਤਾਰ ਤਿਰੰਗਾ ਫੜੀ ਰੱਖਦੇ ਹੋਏ ਪ੍ਰਦਰਸ਼ਨ ਕੀਤਾ। ਗਾਣਾ ਖਤਮ ਕਰਨ ਤੋਂ ਬਾਅਦ ਉਸ ਨੇ ਇਸ ਨੂੰ ਮਜ਼ਬੂਤੀ ਦੇ ਨਾਲ ਫੜਿਆ ਅਤੇ ਪ੍ਰਸ਼ੰਸਕਾਂ ਨੂੰ ਦਿਖਾਇਆ।
ਜਿੱਥੇ ਇੱਕ ਪਾਸੇ ਤਲਹਾ ਅੰਜੁਮ ਦੇ ਭਾਰਤੀ ਪ੍ਰਸ਼ੰਸਕ ਉਸ ਦੇ ਇਸ ਕੰਮ ਦੀ ਪ੍ਰਸ਼ੰਸਾ ਕਰ ਰਹੇ ਨੇ, ਉੱਥੇ ਹੀ ਦੂਜੇ ਪਾਸੇ ਪਾਕਿਸਤਾਨੀ ਪ੍ਰਸ਼ੰਸਕ ਤਿਰੰਗਾ ਫੜਨ ਦੇ ਲਈ ਉਸ ਦੀ ਆਲੋਚਨਾ ਵੀ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਤਲਹਾ ਅੰਜੁਮ ਦੀ ਭਾਰਤ ਦੇ ਵਿੱਚ ਵੀ ਚੰਗੀ ਫੈਨ ਫੋਲੋਇੰਗ ਹੈ। ਹਾਲਾਂਕਿ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਸਾਰੇ ਪਾਕਿਸਤਾਨੀ ਕਲਾਕਾਰਾਂ ਦੇ ਨਾਲ ਤਲਹਾ ਦੇ ਖਾਤੇ ਨੂੰ ਵੀ ਭਾਰਤ ਦੇ ਵਿੱਚ ਸੀਮਤ ਕਰ ਦਿੱਤਾ ਗਿਆ। ਇਸ ਪਾਬੰਦੀ ਦੇ ਕਾਰਨ ਗਾਇਕ ਦੇ YouTube account ਦੇ ਉੱਤੇ ਵਿਊਜ਼ ਵੀ ਘਟ ਚੁੱਕੇ ਨੇ। ਪਾਕਿਸਤਾਨੀ ਗਾਇਕ ਤਲਹਾ ਅੰਜੁਮ ਵੱਲੋਂ ਇਸ ਤਰ੍ਹਾਂ ਭਾਰਤੀ ਝੰਡੇ ਲਹਿਰਾਏ ਜਾਣ ਦੇ ਉੱਤੇ ਤੁਹਾਡਾ ਕੀ ਵਿਚਾਰ ਹੈ? ਤੁਸੀਂ ਆਪਣੇ ਵਿਚਾਰ ਸਾਡੇ ਨਾਲ ਕਮੈਂਟਾਂ ਜ਼ਰੀਏ ਸਾਂਝੇ ਕਰ ਸਕਦੇ ਹੋ। ਹੋਰ ਜਾਣਕਾਰੀ ਅਤੇ ਤਾਜ਼ਾ ਅਪਡੇਟਸ ਦੇ ਲਈ ਬਣੇ ਰਹੋ Hamdard TV.